ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਸਾਡੀ ਸਟੇਟ California ਦੇ ਲਾਸ ਐਂਜਲਸ ਏਰੀਆ 'ਚ ਪਹੁੰਚ ਚੁੱਕੇ ਆ। ਲਾਸ ਐਂਜਲਸ ਤੋਂ ਪਹਿਲਾਂ ਉਹ ਨਾਰਥ ਕੈਰੋਲੀਨਾ ਦਾ ਜਿਹੜਾ ਏਰੀਆ, ਜਿੱਥੇ ਹਰੀਕੇਨ ਹਲੇਨ ਦੇ ਨਾਲ ਬਹੁਤ ਜ਼ਿਆਦਾ ਡੈਮੇਜ ਹੋਇਆ ਸੀ, ਉੱਥੇ ਪਹੁੰਚੇ ਤੇ ਉੱਥੇ ਉਹਨਾਂ ਨੇ ਅਨਾਉਂਸ ਕਰਤਾ ਵੀ ਜਿਹੜੀ ਫੀਮਾ ਆ, ਉਹ ਅਸੀਂ ਸ਼ਟ ਡਾਊਨ ਕਰ ਸਕਦੇ ਹੈਗੇ ਆ। ਸੋ ਫੀਮਾ ਨੂੰ ਬੰਦ ਕਰਨ ਦੀ ਜਿਹੜੀ ਗੱਲ ਆ, ਕਹਿੰਦੇ ਵੀ ਐਲੀਮੀਨੇਟ ਕਰ ਦੇਣੀ ਅਸੀਂ। ਸੋ FEMA Federal Emergency Management Agency ਆ ਯੂਐਸ ਦੀ। ਜਦੋਂ ਵੀ ਕਿਤੇ ਡਿਜ਼ਾਸਟਰ ਆਉਂਦਾ ਆ, ਉਸ ਟਾਈਮ ਦੇ ਉੱਤੇ ਫਸਟ ਰਿਸਪੌਂਡਰਸ ਫੀਮਾ ਦੇ EMPLOYEES ਹੁੰਦੇ ਆ। ਅਮਰੀਕਾ ਦੇ ਵਿੱਚ 20,000 ਤੋਂ ਵੱਧ EMPLOYEES ਆ ਫੀਮਾ ਦੇ। ਸੋ ਜੇ ਫੀਮਾ ਦੇ ਆਫਿਸ ਸ਼ਟ ਡਾਊਨ ਕੀਤੇ ਜਾਂਦੇ ਆ, ਉਹਨਾਂ EMPLOYEES ਦੀ ਜਿਹੜੀ ਛੁੱਟੀ ਆ ਉਹ ਵੀ ਹੋ ਜਾਣੀ ਹੈਗੀ ਆ। ਹੈਗਸੈਥ ਦੀ ਨੋਮੀਨੇਸ਼ਨ ਲਗਭਗ ਕਨਫਰਮ ਹੋਣ ਵਾਲੀ ਆ। ਬੜੀ ਥਿਨ ਜਿਹੜੀ ਰੇਜ਼ਰ ਵੋਟ ਉਹਨਾਂ ਦੀ ਅੱਜ ਸ਼ਾਮ ਤਾਈਂ ਪੈਣੀ ਸੀ, ਸ਼ਾਇਦ ਪੈ ਵੀ ਗਈ ਹੋਵੇ, ਮੇਰੀ ਅਪਡੇਟ ਮੇਰੇ ਤੇ ਹੋਈ ਨਹੀਂ। ਡਾਕਟਰ ਟੋਨੀ ਫੌਸੀ ਜੋ ਆ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਵੀ ਵਾਪਸ ਲੈ ਲਈ ਗਈ ਹੈਗੀ ਆ। ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਡਿਜ਼ਾਸਟਰ ਆਉਂਦੇ ਆ ਉਹ ਫੀਮਾ ਨਹੀਂ, ਉਹ ਡਾਇਰੈਕਟ ਜਿਹੜਾ ਵਾਈਟ ਹਾਊਸ ਆ ਉਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਹੈਗਾ ਆ। ਪਿਛਲੇ ਕਈ ਦਿਨਾਂ ਤੋਂ California ਦੇ ਗਵਰਨਰ ਗੈਵਿਨ ਨਿਊਸਮ ਤੇ ਟਰੰਪ ਉਹਨਾਂ ਦੇ ਵਿਚਾਲੇ ਸ਼ਬਦੀ ਜੰਗ ਚੱਲ ਰਹੀ ਸੀ। ਈਵਨ ਕੱਲ ਤੱਕ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਜੋ ਪ੍ਰੋਗਰਾਮ ਸੀ ਲਾਸ ਐਂਜਲਸ ਆਉਣ ਦਾ, ਉਹਦੇ ਵਿੱਚ ਜੋ ਗਵਰਨਰ ਹੋਣੀ ਆ ਇਹਨਾਂ ਨੂੰ ਕੁਝ ਦੱਸਿਆ ਨਹੀਂ ਗਿਆ ਸੀ, ਪਰ ਫਿਰ ਵੀ California ਦੇ ਗਵਰਨਰ ਜਦੋਂ ਪ੍ਰੈਜ਼ੀਡੈਂਟ ਟਰੰਪ ਹੁਣੀ ਲਾਸ ਐਂਜਲਸ ਏਅਰਪੋਰਟ ਤੇ ਉਤਰੇ ਤੇ ਉਹਨਾਂ ਨੂੰ ਲੈਣ ਲਈ ਪਹੁੰਚੇ ਹੋਏ ਸੀਗੇ। ਤੇ ਨਾਲ ਹੀ ਉਹਨਾਂ ਨੇ ਬੜੇ ਜਿੱਦਾਂ ਕਹਿ ਸਕਦੇ ਹਾਂ ਵੀ ਇਹ ਕਿਹਾ ਵੀ ਜਦੋਂ ਲਾਸਟ ਟਾਈਮ ਮੈਂ ਗਵਰਨਰ ਉਸ ਟਾਈਮ ਵੀ ਸੀਗੇ, ਵੀ ਜਦੋਂ ਕੋਵਿਡ ਆਇਆ ਸੀ ਉਸ ਟਾਈਮ ਪ੍ਰੈਜ਼ੀਡੈਂਟ ਟਰੰਪ ਹੁਣੀ ਬਹੁਤ ਜ਼ਿਆਦਾ ਸਪੋਰਟ ਕੀਤੀ ਸੀ ਤੇ ਹੁਣ ਵੀ ਮੈਨੂੰ ਲੱਗਦਾ ਆ ਵੀ ਇਸ ਡਿਜ਼ਾਸਟਰ ਦੇ ਵਿੱਚ ਸਪੋਰਟ ਕਰੂੰਗੇ। ਤੇ ਟਰੰਪ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਪ੍ਰੋਬਲਮ ਆ ਅੱਗ ਵਾਲੀ, ਅਸੀਂ ਇਹਨੂੰ ਟੋਟਲੀ ਹੁਣ ਆਉਣ ਵਾਲੇ ਸਮੇਂ 'ਚ ਖਤਮ ਕਰਨ ਜਾ ਰਹੇ ਹੈਗੇ ਆ। ਕਿੱਦਾਂ ਹੋਣੀ ਆ ਇਹ ਪਤਾ ਨਹੀਂ, ਪਰ ਇੱਕ ਜਿਹੜਾ ਵੱਡਾ ਇਸ਼ੂ ਆ ਡੈਲਟਾ ਸਮੈਲਟ ਨੂੰ ਲੈ ਕੇ, ਜਿਹੜੀਆਂ ਮੱਛੀਆਂ ਕਰਕੇ ਜਿਹੜਾ ਪਾਣੀ ਆ ਉਹ ਸਮੁੰਦਰ 'ਚ ਛੱਡਿਆ ਜਾਂਦਾ ਆ, ਉਹ ਪ੍ਰੈਜ਼ੀਡੈਂਟ ਵਾਰ-ਵਾਰ ਕਹਿ ਰਹੇ ਆ ਵੀ ਨਹੀਂ, ਉਹ ਪਹਿਲਾਂ ਲੋਕ ਆ, ਬਾਅਦ ਦੇ ਵਿੱਚ ਜਿਹੜੀਆਂ ਮੱਛੀਆਂ ਹੈਗੀਆਂ। ਇਹ ਤੋਂ ਬਾਅਦ ਉਹਨਾਂ ਨੇ ਇਹ ਵੀ ਇੱਕ ਜਗ੍ਹਾ ਸਟੇਟਮੈਂਟ ਦਿੱਤੀ ਵੀ ਭਾਈ ਅਸੀਂ California ਦੀ ਸਪੋਰਟ ਤਾਂ ਕਰਾਂਗੇ ਜੇ ਵੋਟਰ ਆਈਡੀ ਜਿਹੜੀ ਆ ਤੁਸੀਂ ਰਿਕੁਆਇਰਡ ਕਰੋਗੇ। ਜਦੋਂ ਵੋਟਾਂ ਪੈਣੀਆਂ ਵੀ ਉਹਦੇ ਜਿਹੜੀ ਆਈਡੀ ਆ ਉਹ ਚੈੱਕ ਹੋਣੀ ਚਾਹੀਦੀ ਹੈਗੀ ਆ। ਲਾਸ ਐਂਜਲਸ ਦੇ ਮੇਅਰ ਕੈਰਨ ਵਾਸ ਉਹ ਵੀ ਉੱਥੇ ਜਿਹੜੇ ਪ੍ਰੈਜ਼ੈਂਟ ਸੀਗੇ, ਕਿਉਂਕਿ ਕੈਰਨ ਵਾਸ ਦਾ ਵੀ ਕਾਫੀ ਜ਼ਿਆਦਾ ਉਹਨਾਂ ਦਾ ਵੀ ਵਿਰੋਧ ਹੋ ਰਿਹਾ ਪਿਛਲੇ ਦਿਨਾਂ ਤੋਂ ਵੀ ਕਿਵੇਂ ਜੋ ਉੱਥੇ ਵਾਟਰ ਰਿਜ਼ਰਵਾਇਰ ਸੀ ਉਹ ਖਾਲੀ ਪਿਆ ਸੀਗਾ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਵੀ ਇੱਕ ਰਾਊਂਡ ਟੇਬਲ ਉਹਨਾਂ ਨੇ ਉੱਥੇ ਮੀਟਿੰਗ ਕੀਤੀ, ਪੈਸੀਫਿਕ ਪੈਲੀਸੇਡਸ ਵਾਲਾ ਏਰੀਆ, ਵੀ California ਨੂੰ ਫਿਨਲੈਂਡ ਤੋਂ ਸਿੱਖਣਾ ਚਾਹੀਦਾ ਵੀ ਕਿਸ ਤਰ੍ਹਾਂ ਉਹ ਆਪਣੇ ਜੰਗਲਾਂ ਨੂੰ ਅੱਗ ਲੱਗਣ ਤੋਂ ਬਚਾਉਂਦੇ ਹੈਗੇ ਆ।
ਜੀ ਬਿਲਕੁਲ।